ਸਤਿ ਸ਼੍ਰੀ ਅਕਾਲ। ਇਸ ਵਕਤ ਤੁਹਾਨੂੰ Punjab University Chandigarh ਤੋਂ ਗਰਾਊਂਡ ਰਿਐਲਿਟੀ ਵਿਖਾਉਣ ਲੱਗੇ ਹਾਂ ਕਿ ਕੀ ਕੁਛ ਸਿਚੁਏਸ਼ਨ ਹੈ। ਹਾਲਾਂਕਿ ਮੌਸਮ ਦੇ ਵਿੱਚ ਇਸ ਵਕਤ ਸਰਦੀ ਵੱਧਦੀ ਜਾ ਰਹੀ ਹੈ, ਠੰਡਕ ਵੱਧਦੀ ਜਾ ਰਹੀ ਹੈ, ਇਹਦੇ ਬਾਵਜੂਦ ਬੱਚੇ ਇੱਥੇ ਬੈਠੇ ਹੋਏ ਨੇ ਔਰ ਬਾਹਰ ਤੋਂ ਵੀ ਆ ਕੇ ਸੰਗਤ ਇਹਨਾਂ ਦਾ ਸਾਥ ਦੇ ਰਹੀ ਹੈ। ਇਸ ਵਕਤ ਗੁਰਪ੍ਰੀਤ ਸਿੰਘ ਲਾਂਡਰਾਂ ਢਾਡੀ ਜਥਾ ਸ਼ੁਰੂਆਤ ਕਰਨ ਲੱਗਿਆ ਹੈ ਆਪਣੇ ਧਾਰਮਿਕ ਪ੍ਰੋਗਰਾਮ ਦੀ, ਕਿਉਂਕਿ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਪੁਰਬ ਵੀ ਆ ਰਿਹਾ। ਸੋ ਸ਼ੁਰੂਆਤ ਹੋਣ ਲੱਗੀ ਹੈ। ਨਾਲ ਦੀ ਨਾਲ ਤੁਹਾਨੂੰ ਵਿਖਾ ਰਹੇ ਹਾਂ ਕਿ ਠੰਡ ਦੇ ਬਾਵਜੂਦ ਵੀ ਇੱਥੇ ਜਿਹੜੇ ਬੱਚੇ ਨੇ ਉਹ ਕਿੱਦਾਂ ਡਟੇ ਹੋਏ ਨੇ, ਬੱਚੀਆਂ ਵੀ ਡਟੀਆਂ ਹੋਈਆਂ ਨੇ। ਤੇ ਢੱਡ ਅਤੇ ਸਰੰਗੀ ਇੱਕ ਇਹੋ ਜਿਹਾ ਸਾਜ਼ ਜਿਹਨੂੰ ਸੁਣਦੇ ਹੀ ਚੜ੍ਹਦੀ ਕਲਾ ਆਪਣੇ ਆਪ ਆਉਣ ਲੱਗ ਜਾਂਦੀ ਹੈ। ਪੰਜਾਬ University ਬਚਾਓ ਮੋਰਚਾ ਦੀਆਂ ਇਸ ਵਕਤ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ। ਸਾਹਮਣੇ ਤੁਸੀਂ ਵੇਖ ਰਹੇ ਹੋ student ਲੱਗੇ ਹੋਏ ਨੇ ਤੇ ਭਾਈ ਸਾਹਿਬ ਖੁਦ ਵੀ ਵੀਡੀਓ ਬਣਾ ਕੇ ਬੱਚਿਆਂ ਦਾ ਉਤਸ਼ਾਹ ਹੋਰ ਵਧਾ ਰਹੇ ਨੇ,
ਪ੍ਰਣਾਮ ਸ਼ਹੀਦਾਂ ਨੂੰ, ਮੇਰੀ ਦੋਵੇਂ ਹੱਥ ਜੋੜ, ਮੇਰੀ ਦੋਵੇਂ ਹੱਥ ਜੋੜ ਸੰਗ ਤੇ ਪ੍ਰਣਾਮ ਸ਼ਹੀਦਾਂ ਨੂੰ। ਹਾਂ
ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਨਾਲ ਤਿੰਨ ਉਹਨਾਂ ਦੇ ਪ੍ਰਮੁੱਖ ਸਿੱਖ ਸਨ, ਪਿਆਰੇ ਸਿੱਖ ਸਨ, ਉਹਨਾਂ ਨੇ ਵੀ ਆਪਣੀ ਸ਼ਹਾਦਤ ਦਿੱਤੀ ਸੀ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹਨਾਂ ਨੂੰ ਵੀ ਚੇਤੇ ਕੀਤਾ ਜਾ ਰਿਹਾ ਤੇ ਸ਼ਹੀਦਾਂ ਨੂੰ ਚੇਤੇ ਕਰਕੇ ਆਪਣੇ ਮਨਾਂ ਦੇ ਵਿੱਚ ਉਹ ਅਹਿਸਾਸ ਪੈਦਾ ਕਰਨ ਦੀਆਂ ਕੋਸ਼ਿਸ਼ਾਂ ਇਸ ਵਕਤ ਕੀਤੀਆਂ ਜਾ ਰਹੀਆਂ ਨੇ। ਔਰ ਇਹ ਤਸਵੀਰ ਬੜੀ ਪਿਆਰੀ ਹੈ। ਦੇਖੋ, ਕਿੱਥੋਂ ਆਏ ਬਾਈ ਤੁਸੀਂ?
ਅਬਰਾਮਾ ਪਿੰਡ ਤੋਂ ਵੀਰ।
ਅਬਰਾਮਾ ਪਿੰਡ ਤੋਂ, ਪੁਆਧ ਵਾਲੇ ਛੋਕਰੇ ਆ।
ਹਾਂਜੀ, ਬਹੁਤ ਵਾਲੇ ਛੋਕਰੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਸੋ ਸੇਵਾ ਲੈ ਕੇ ਆਏ ਹੋਏ ਨੇ। ਤੇ ਇਹ ਚ ਕੀ ਹੈ ਬਾਈ?
ਦੁੱਧ ਹੈ ਜੀ, ਦੁੱਧ।
ਕਿੱਥੋਂ ਆਏ ਤੁਸੀਂ?
ਮਿਲਕ ਪਿੰਡ ਤੋਂ ਆਏ ਜੀ।
ਕਿਹੜਾ ਪਿੰਡ ਹੈ?
ਮਿਲਕ ਪਿੰਡ, ਨਿਊ ਚੰਡੀਗੜ੍ਹ ਤੋਂ।
ਅੱਛਾ, ਨਿਊ ਚੰਡੀਗੜ੍ਹ, ਠੀਕ ਹੈ। ਇਹ ਪੁਆਧ ਵਾਲੇ ਹੀ ਆ ਸਾਰੇ ਇਹ, ਠੀਕ ਹੈ।
ਇੱਕ ਜੇਲਾਂ ਵਿੱਚ ਬੰਦ ਕੱਟੇ ਦੁਨੀਆ ਦੇ ਫੰਦ ਭਰ ਜ਼ਹਿਰ ਪਿਆਲੇ ਦੇ ਦਿੱਤੇ ਜਾਮ ਸ਼ਹੀਦਾਂ ਨੂੰ। ਮੇਰੀ ਦੋਵੇਂ ਹੱਥ ਜੋੜ, ਮੇਰੀ ਦੋਵੇਂ ਹੱਥ ਜੋੜ
ਸਿਮਰਨ, ਸੋ ਸਾਡੀ ਕੋਸ਼ਿਸ਼ ਸੀ ਕਿ ਅਸੀਂ ਤੁਹਾਨੂੰ ਗਰਾਊਂਡ ਰਿਐਲਿਟੀ ਵਿਖਾਈਏ ਕਿ ਕੀ ਕੁਝ ਮਾਹੌਲ ਹੈ। ਇਸ ਵਕਤ ਸਾਡੇ ਨਾਲ ਸਿਮਰਨ ਮੌਜੂਦ ਨੇ। ਸਿਮਰਨ, ਮੈਂ ਤੁਹਾਡੇ ਤੋਂ ਜ਼ਰੂਰ ਜਾਣਨਾ ਚਾਹਾਂਗਾ, ਕਿੱਦਾਂ ਵੇਖ ਰਹੇ ਹੋ ਮਾਹੌਲ? ਇੱਕ ਪਾਸੇ ਢਾਡੀ ਜਥੇ ਲੱਗੇ ਹੋਏ ਹੈ, ਇੰਨੀ ਠੰਡ ਦੇ ਬਾਵਜੂਦ ਵੀ student ਇੱਥੇ ਬੈਠੇ ਹੋਏ ਨੇ।
ਬਿਲਕੁਲ ਬਾਈ ਜੀ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਨਾ, ਕਿੰਨੇ ਦਿਨਾਂ ਤੋਂ ਸੈਨੇਟ ਚੋਣ ਬਹਾਲ ਹੋਣ ਨੂੰ ਲੈ ਕੇ ਵਿਦਿਆਰਥੀ ਜਿਹੜੇ ਡਟੇ ਹੋਏ ਨੇ ਹਨਾ, ਇੱਥੇ ਜਿਹੜਾ ਮਾਹੌਲ ਆ ਜਿਸ ਤਰੀਕੇ ਦਾ, ਜਿਵੇਂ ਢਾਡੀ ਵਾਰਾਂ ਲੱਗੀਆਂ ਹੋਈਆਂ, ਠੰਡ ਦੇ ਦਿਨ ਹੈ, ਪਰ ਪੰਜਾਬ ਹਮੇਸ਼ਾ ਜੂਝਦਾ ਆ, ਪੰਜਾਬ ਹੁਣ ਵੀ ਜੂਝ ਰਿਹਾ, ਪੰਜਾਬ ਹੁਣ ਵੀ ਲੜ ਰਿਹਾ। ਤੁਸੀਂ ਦੇਖ ਸਕਦੇ ਹੋ ਕਿਵੇਂ ਪੰਜਾਬ ਦੇ ਜਿਹੜੇ ਨੌਜਵਾਨ ਨੇ, ਪੰਜਾਬ ਦੇ ਜਿਹੜੇ ਵਿਦਿਆਰਥੀ ਨੇ, ਉਹ ਇਸ ਯੂਨੀਵਰਸਿਟੀ ਦੇ ਲਈ ਲੜ ਰਹੇ ਨੇ, ਚੰਡੀਗੜ੍ਹ ਦੇ ਲਈ ਲੜ ਰਹੇ ਨੇ। ਤਾਂ ਮਤਲਬ ਮੈਨੂੰ ਲੱਗਦਾ ਵੀ ਇਹ ਬਹੁਤ ਹੀ ਜਿਹੜੀਆਂ ਸੋਹਣੀਆਂ ਤਸਵੀਰਾਂ ਨੇ ਇਤਿਹਾਸ ਦੇ ਵਿੱਚ ਜਿਹੜੀਆਂ ਦਰਜ ਹੋਣਗੀਆਂ ਅੱਗੇ ਜਾ ਕੇ, ਕਿ ਯੂਨੀਵਰਸਿਟੀ ਦੇ ਵਿੱਚ ਜਦੋਂ ਪ੍ਰਸ਼ਾਸਨ ਜਿਹੜਾ ਸਾਨੂੰ ਨਾ ਤਾਂ ਲੰਗਰ ਲਿਆਉਣ ਦੇ ਰਿਹਾ ਸੀ ਅੰਦਰ ਤੇ ਨਾ ਹੀ ਸਾਊਂਡ ਸਿਸਟਮ ਲਿਆਉਣ ਦੇ ਰਿਹਾ ਸੀ, ਤਾਂ ਇੱਥੋਂ ਜਿਹੜਾ ਕੇਸਰੀ ਨਿਸ਼ਾਨਾਂ ਦੀ ਛਤਰ ਛਾਇਆ ਹੇਠ ਜਿਹੜੇ ਨੌਜਵਾਨ ਨੇ, ਜਿਹੜੇ ਸਾਡੇ ਸਿੰਘ ਨੇ, ਇੱਥੇ ਸ਼ਹੀਦਾਂ ਨੂੰ ਜਿਹੜਾ ਪ੍ਰਣਾਮ ਕਰ ਰਹੇ ਸੀ ਤੇ ਮੌਕੇ ਦੇ ਜਿਹੜੇ ਹੁਕਮਰਾਨ ਨੇ, ਮੌਕੇ ਦੀ ਜਿਹੜੀ ਵੀਸੀ ਆ, ਉਹਨੂੰ ਵੰਗਾਰ ਰਹੇ ਆ।
ਔਰ ਮੈਂ ਦੇਖ ਰਿਹਾ ਕਿੰਨੇ ਜ਼ਾਬਤੇ ਦੇ ਵਿੱਚ ਬੈਠੇ ਆ, ਇਦਾਂ ਲੱਗ ਰਿਹਾ ਕਿਤੇ ਗੁਰਦੁਆਰਾ ਸਾਹਿਬ ਦੇ ਅੰਦਰ ਸਮਾਗਮ ਹੋ ਰਿਹਾ ਹੈ।
ਬਿਲਕੁਲ ਬਿਲਕੁਲ ਬਈ, ਆਪਾਂ ਕਹਿੰਦੇ ਆ ਜਿਵੇਂ ਜਿਹੜਾ ਵਿੱਦਿਆ ਦਾ ਮੰਦਿਰ ਹੁੰਦਾ ਹੈ ਨਾ, ਵਿੱਦਿਆ ਦਾ ਮੰਦਿਰ ਹੁੰਦਾ ਹੈ ਵੀ ਜਿਵੇਂ ਗੁਰੂ ਘਰ ਹੈ, ਗੁਰੂ ਘਰ ਤੋਂ ਵੀ ਆਪਾਂ ਵਿੱਦਿਆ ਲੈਂਦੇ ਆ। ਪਹਿਲਾਂ ਜਿਹੜਾ ਜਿਹੜਾ ਸਿੱਖ ਵਿੱਦਿਅਕ ਢਾਂਚਾ ਗੁਰੂ ਘਰਾਂ ਦੇ ਵਿੱਚੋਂ ਵਿੱਦਿਆ ਵੀ ਦਿੱਤੀ ਜਾਂਦੀ ਸੀ ਵਿਦਿਆਰਥੀਆਂ ਨੂੰ, ਉਵੇਂ ਹੀ ਆਪਾਂ ਇਹ ਵੀ ਵਿੱਦਿਆ ਦਾ ਮੰਦਿਰ ਹੀ ਆ, ਹਨਾ। ਪਰ ਜਦੋਂ ਕੋਈ ਸਿੰਗਰ ਲੱਗਿਆ ਹੁੰਦਾ, ਵਿਦਿਆਰਥੀ ਮੈਨੂੰ ਲੱਗਦਾ ਉਹ ਤਾਂ ਸੁਣ ਲੈਂਦੇ ਆ, ਪਰ ਜਿਵੇਂ ਧਾਰਮਿਕ ਜਿਹੜੀਆਂ ਗੱਲਾਂ ਹੁੰਦੀਆਂ, ਵਾਰਾਂ ਹੁੰਦੀਆਂ, ਹਨਾ, ਕਥਾ ਹੁੰਦੀ ਹੈ, ਕੀਰਤਨ ਹੁੰਦਾ, ਸ਼ਾਇਦ ਉਹਦੇ 'ਚ ਵਿਦਿਆਰਥੀ ਨਾ ਬੈਠ ਸਕਣ। ਪਰ ਇੱਥੇ ਤੁਸੀਂ ਦੇਖ ਸਕਦੇ ਹੋ, ਇੱਧਰ ਤਸਵੀਰਾਂ ਦਿਖਾ ਦਿਓ ਕਿਵੇਂ ਵਿਦਿਆਰਥੀ ਬੈਠੇ ਹੋਏ ਆ, ਕਿਉਂਕਿ ਇਹ ਤੁਸੀਂ ਦੇਖ ਸਕਦੇ ਹੋ ਇਹ ਆਪਦੇ ਇਤਿਹਾਸ ਤੋਂ ਸੇਧ ਲੈਣ ਵਾਲੇ ਬੱਚੇ ਨੇ, ਇਹ ਆਪਦੇ ਇਤਿਹਾਸ ਨੂੰ ਦੇਖ ਰਹੇ ਨੇ ਕਿ ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਇਹਨਾਂ ਜ਼ਮੀਨਾਂ ਲਈ ਲੜ ਰਹੇ ਸੀ, ਅਸੀਂ ਵੀ ਉਹਨਾਂ ਜ਼ਮੀਨਾਂ ਲਈ, ਇਸੇ ਜ਼ਮੀਨ ਲਈ ਅਸੀਂ ਲੜ ਰਹੇ ਹਾਂ। ਤੇ ਬੜੀ ਚੜ੍ਹਦੀ ਕਲਾ ਵਾਲੀ ਗੱਲ ਹੈ ਚੰਡੀਗੜ੍ਹ ਦੇ ਲਈ, ਪੰਜਾਬ University ਦੇ ਲਈ। ਪਹਿਲੀ ਵਾਰ ਚੰਡੀਗੜ੍ਹ ਦੇ ਵਿੱਚ ਪੰਜਾਬ ਦਾ ਇਕੱਠ ਹੋਇਆ ਸੀ। ਪੰਜਾਬੀ ਜਿਹੜੇ ਇੱਥੇ ਆਏ ਸੀ, ਉਹਨਾਂ ਨੇ ਦੱਸਿਆ ਸੀ ਵੀ ਪੰਜਾਬ ਨੇ ਦੱਸਿਆ ਸੀ ਵੀ ਚੰਡੀਗੜ੍ਹ ਸਾਡਾ, ਪੰਜਾਬ University ਸਾਡੀ ਹੈ, ਤੇ ਪਹਿਲੀ ਵਾਰੀ ਸਾਡੀ ਸੁਰਤ ਦੇ ਵਿੱਚ ਐਡਾ ਵੱਡਾ ਇਕੱਠ ਜਿਹੜਾ ਇੱਥੇ ਹੋਇਆ ਸੀ। ਤੇ ਅੱਜ ਜਿਹੜਾ ਉਹਨਾਂ ਵਿਦਿਆਰਥੀਆਂ ਤੇ ਉਹਨਾਂ ਲੋਕਾਂ ਦੇ ਉੱਤੇ ਪਰਚੇ ਵੀ ਕੀਤੇ ਗਏ ਨੇ ਕਿ ਗੇਟ ਤੋੜਿਆ ਗਿਆ, ਤਾਂ ਜਿਹੜਾ ਪਰਚਾ ਹੋਇਆ, ਮੈਂ ਇਹਦੇ ਤੇ ਵੀ ਕਹਿਣਾ ਚਾਹੂੰਗਾ ਵੀ ਚੰਡੀਗੜ੍ਹ University ਪੰਜਾਬ ਦੀ ਆ, panjab University Chandigarh sorry Punjab ਦੀ ਹੈ, ਚੰਡੀਗੜ੍ਹ ਪੰਜਾਬ ਦਾ। ਤੇ ਜੇ ਪੰਜਾਬ ਦੇ ਲੋਕ ਚੰਡੀਗੜ੍ਹ 'ਚ ਨਹੀਂ ਆ ਸਕਦੇ, ਆਪਦੀ ਯੂਨੀਵਰਸਿਟੀ 'ਚ ਨਹੀਂ ਆ ਸਕਦੇ, ਫਿਰ ਇਹਨਾਂ ਯੂਨੀਵਰਸਿਟੀਆਂ ਨੂੰ ਤਾਲੇ ਲਾ ਦਿਓ। ਇਹ ਇਹ ਚੰਡੀਗੜ੍ਹ 'ਚ ਤੁਸੀਂ ਪਰਮਾਨੈਂਟ ਸਾਡੀ ਐਂਟਰੀ ਬੈਨ ਕਰ ਦਿਓ, ਅਸੀਂ ਜਿੱਦੇ ਖੋਹਣਾ ਹੋਇਆ ਖੋਲਾਂਗੇ।
ਹਾਂ, ਠੀਕ ਹੈ, ਬਹੁਤ ਬਹੁਤ ਧੰਨਵਾਦ। ਤੇ ਇਹ ਨਾ ਜਿੱਦਾਂ ਮੈਂ ਦੇਖ ਰਿਹਾ ਸੀਗਾ ਜੀ, ਬੜੇ ਟਾਈਮ ਬਾਅਦ ਸਾਨੂੰ ਇਹ ਵੇਖਣ ਨੂੰ ਮਿਲਿਆ, ਜਿੱਦਾਂ ਤੁਹਾਡਾ ਦਾੜਾ ਪ੍ਰਕਾਸ਼ ਹੈ ਯੂਨੀਵਰਸਿਟੀ ਦੇ ਵਿੱਚ, ਜਿਹਨਾਂ ਮੁੰਡਿਆਂ ਨੇ ਹੁਣ ਲੀਡ ਕੀਤਾ ਇਹ ਸਾਰਾ ਸਾਰਾ ਸੰਘਰਸ਼, ਉਹਨਾਂ ਨੇ ਵੀ ਦਾੜੇ ਪ੍ਰਕਾਸ਼ ਕੀਤੇ ਹੋਏ ਆ। ਤੇ ਇਹ ਜਿਹੜੀ ਤਸਵੀਰ ਬੜੀ ਦੇਰ ਬਾਅਦ ਸਾਨੂੰ ਦੇਖਣ ਨੂੰ ਮਿਲੀ, ਨਹੀਂ ਤਾਂ ਅਸੀਂ ਵੇਖਿਆ ਕਰਦੇ ਸੀ ਕਿ ਬਲੈਕ ਐਂਡ ਵਾਈਟ ਫੋਟੋਆਂ ਦੇ ਵਿੱਚ ਹੀ ਸਰਦਾਰ ਦਿਖਦੇ ਸੀ ਦਾੜੀਆਂ ਵਾਲੇ, ਤੇ ਹੁਣ ਅਸੀਂ ਚਾਹੇ ਕੋਈ ਵੀ, ਚਾਹੇ ਗੇਮ ਹੋਵੇ ਚਾਹੇ ਕੋਈ ਹੋਵੇ, ਇਹ ਦਾੜੀਆਂ ਗਾਇਬ ਹੁੰਦੀ ਜਾ ਰਹੀਆਂ ਸੀ।
ਬਿਲਕੁਲ ਬਾਈ, ਚੰਗੀ ਗੱਲ ਹੈ। ਮੈਨੂੰ ਲੱਗਦਾ ਵੀ ਜਿਸ ਤਰੀਕੇ ਨਾਲ ਤੁਸੀਂ ਦੇਖਿਆ ਹੋਣਾ ਹੈ ਨਾ, ਅਸ਼ਮੀਤ ਹੋਰੀ ਦੱਸ ਰਹੇ ਸੀ, ਅਸ਼ਮੀਤ ਮੁੰਡਾ ਵਾਈਸ ਪ੍ਰੈਜ਼ੀਡੈਂਟ ਆ ਸਟੂਡੈਂਟ ਕੌਂਸਲ ਦਾ ਸੱਤ ਵੱਲੋਂ, ਹਨਾ, ਮਤਲਬ ਜਦੋਂ ਕਹਿੰਦਾ ਅਸੀਂ ਆਏ ਸੀ ਇੱਥੇ ਤਾਂ ਹਨਾ ਜਿਹੜੀਆਂ ਦੂਜੀਆਂ ਪਾਰਟੀਆਂ ਦਾ ਚਲੋ ਪਹਿਲਾਂ ਕਬਜ਼ਾ ਸੀ, ਤਾਂ ਪਰ ਦੂਜੇ ਪਾਸੇ ਜਿਵੇਂ ਇੱਥੇ ਕਮਿਊਨਿਸਟ ਵਿਚਾਰਧਾਰਾ ਬਹੁਤ ਜ਼ਿਆਦਾ ਸੀ ਜਾਂ ਆਰੀਆ ਸਮਾਜੀ ਵਿਚਾਰਧਾਰਾ ਬਹੁਤ ਸੀ। ਕਿਸੇ ਵੇਲੇ ਇੱਥੇ ਦਾੜੀ ਵਾਲਾ ਮੁੰਡਾ ਨਹੀਂ ਸੀ ਲੱਭਦਾ, ਠੀਕ ਹੈ। ਤੇ ਜੇ ਇੱਥੇ ਮੈਨੂੰ ਲੱਗਦਾ ਵੀ ਮੁੰਡਿਆਂ ਦੇ ਦਾੜੇ ਪ੍ਰਕਾਸ਼ ਹੋਏ ਨੇ ਜਾਂ ਦਸਤਾਰਾਂ ਵਾਲੇ ਇੱਥੇ ਤੁਸੀਂ ਦੇਖ ਲਓ ਕਿੰਨੇ ਜਾਣੇ ਬੈਠੇ ਆ ਹਨਾ, ਤਾਂ ਬੜੀ ਚੰਗੀ ਗੱਲ ਹੈ। ਤੇ ਜਿਨ੍ਹਾਂ ਦੇ ਨਹੀਂ ਵੀ ਸਜੀਆਂ ਮਹਾਰਾਜ ਉਹਨਾਂ ਨੂੰ ਵੀ ਸਜਾਉਣਗੇ ਹਨਾ। ਤਾਂ ਮਤਲਬ ਇਹ ਗੁਰੂ ਦੀ ਮਿਹਰ ਆ ਜਦੋਂ ਹੋਈ, ਮੈਨੂੰ ਲੱਗਦਾ ਵੀ ਸਾਰਾ ਕੁਝ ਹੋ ਜਾਂਦਾ ਹੁੰਦਾ ਪ੍ਰਗਟ ਹਨਾ। ਇੰਨੀ ਕੀ ਗੱਲ ਆ ਬਾਈ।
ਬਿਲਕੁਲ, ਬਹੁਤ ਸੋਹਣੇ ਲੱਗ ਰਹੇ ਹੋ ਤੁਸੀਂ, ਧੰਨਵਾਦ ਤੁਹਾਡਾ ਆਪਣਾ ਕੀਮਤੀ ਸਮਾਂ ਦੇਣ ਦੇ ਲਈ। ਸੋ ਸਾਡੀ ਕੋਸ਼ਿਸ਼ ਇਹੀ ਸੀ ਕਿ ਅਸੀਂ ਤੁਹਾਨੂੰ ਇੱਕ ਵਾਰੀ ਇਹ ਜ਼ਰੂਰ ਦਿਖਾਈਏ ਕਿ ਕਿੱਦਾਂ ਬੱਚੇ ਇਸ ਵਕਤ ਬੈਠੇ ਹੋਏ ਨੇ, ਲੋਈਆਂ ਲਈਆਂ ਹੋਈਆਂ ਨੇ, ਠੰਡ ਦਾ ਮੌਸਮ ਹੈ ਤੇ ਉੱਤੋਂ ਤਰੇਲ ਪੈਣੀ ਸ਼ੁਰੂ ਹੋਈ ਹੋਈ ਹੈ, ਲੇਕਿਨ ਇਹਦੇ ਬਾਵਜੂਦ ਵੀ ਜਿਹੜੇ ਬੱਚੇ ਨੇ ਬੜੇ ਜ਼ਾਬਤੇ ਦੇ ਵਿੱਚ ਇਸ ਵਕਤ ਸਾਨੂੰ ਨਜ਼ਰ ਆ ਰਹੇ ਨੇ ਸਾਰੇ ਦੇ ਸਾਰੇ, ਤੇ ਆਪਣੀ ਆਪਣੀ ਸੇਵਾ ਸਮਝਦੇ ਹੋਏ ਇੱਥੇ ਜਥੇਬੰਦੀਆਂ ਵੀ ਨਾਲ ਨਾਲ ਪਹੁੰਚ ਰਹੀਆਂ ਨੇ। ਤੇ ਨਾ ਸਿਰਫ ਜਿਹੜੇ ਨੌਜਵਾਨ ਪਹੁੰਚੇ ਹੋਏ ਆ, ਇੱਥੇ ਤੁਸੀਂ ਵੇਖ ਰਹੇ ਹੋ ਜਿਹੜੀ ਬੱਚੀਆਂ ਵੀ ਨੇ ਉਹ ਵੀ ਇੱਥੇ ਬੈਠੀਆਂ ਹੋਈਆਂ ਨੇ। ਤੁਸੀਂ ਸਟੂਡੈਂਟ ਹੈਗੇ ਹੋ ਜਾਂ ਕੀ ਪੜ੍ਹਾਉਂਦੇ ਹੋ ਇੱਥੇ?
ਐਕਸ ਸਟੂਡੈਂਟ ਹੈ ਮੈਂ।
ਐਕਸ ਸਟੂਡੈਂਟ ਹੈਗੇ ਹੋ।
ਹਾਂਜੀ।
ਅੱਛਾ, ਮੈਨੂੰ ਇਹ ਦੱਸੋ ਜੀ, ਤੁਹਾਡਾ ਨਾਂ ਕੀ ਹੈ?
ਕਮਲਜੀਤ ਕੌਰ।
ਕਮਲਜੀਤ ਜੀ, ਇਦਾਂ ਦਾ ਮਾਹੌਲ ਕਦੇ ਪਹਿਲਾਂ ਵੇਖਿਆ ਤੁਸੀਂ ਯੂਨੀਵਰਸਿਟੀ ਦੇ ਵਿੱਚ?
ਕਿਸ ਕਿਸ ਮਤਲਬ ਕਿੱਦਾਂ ਕਹਿ ਰਹੇ ਹੋ?
ਮੈਂ ਇੱਕ ਤਾਂ ਚਲੋ ਸੰਘਰਸ਼ ਚੱਲ ਰਿਹਾ ਨਾ, ਮੈਂ ਅੱਜ ਜੋ ਦੇਖ ਰਿਹਾ ਇਹ ਜਿਹੜੀ ਤਸਵੀਰ ਹੈ, ਇੰਨੇ ਜ਼ਾਬਤੇ ਦੇ ਵਿੱਚ ਤੁਸੀਂ ਸਾਰੇ ਬੈਠੇ ਹੋ, ਠੰਡ ਦਾ ਮੌਸਮ ਹੈ, ਇਹਦੇ ਬਾਵਜੂਦ ਵੀ ਇੰਨੇ ਪਿਆਰ ਦੇ ਨਾਲ ਸਾਰੇ ਸਰਵਣ ਕਰਨ ਲੱਗੇ ਹੋਏ ਨੇ ਇਤਿਹਾਸ। ਇਹ ਮੇਰੇ ਖਿਆਲ ਨਾਲ ਸ਼ਾਇਦ ਜੇ ਇਹ ਸੰਘਰਸ਼ ਨਾ ਹੁੰਦਾ ਤਾਂ ਸ਼ਾਇਦ ਇਹ ਤਾਂ ਇੱਦਾਂ ਕਿਸੇ ਨੇ ਬੈਠਣਾ ਵੀ ਨਹੀਂ ਸੀ।
ਨਹੀਂ ਨਹੀਂ ਸੀ, ਬਿਲਕੁਲ, ਹਾਂਜੀ, ਬਿਲਕੁਲ ਸਹੀ ਕਹਿ ਰਹੇ ਹੋਗੇ ਤੁਸੀਂ, ਹਾਂ।
ਪਹਿਲਾਂ ਇੱਦਾਂ ਕਦੇ ਮਾਹੌਲ ਵੇਖਿਆ ਤੁਸੀਂ?
ਨਹੀਂ ਨਹੀਂ, ਬਿਲਕੁਲ ਵੀ ਨਹੀਂ, ਕਿਉਂਕਿ ਨਾਲੇ ਤਾਂ ਦੇਖੋ ਸੰਘਰਸ਼ ਚੱਲ ਰਿਹਾ ਹੈ, ਨਾਲੇ ਬੱਚਿਆਂ ਨੂੰ ਆਪਦੇ ਵਿਰਸੇ ਦਾ ਪਤਾ ਚੱਲ ਰਿਹਾ ਹੈ ਕਿ ਆਪਾਂ ਕਿਹੜੀ ਕੌਮ ਨਾਲ ਬਿਲੋਂਗ ਕਰਦੇ ਹੈਗੇ। ਹਾਂਜੀ ਹਾਂ।
ਤੇ ਤੁਸੀਂ ਵੀ ਠੰਡ ਦੇ ਬਾਵਜੂਦ ਆਏ ਹੋਏ ਹੋ।
ਹਾਂਜੀ, ਬਿਲਕੁਲ।
ਤੁਸੀਂ ਕਿੱਥੋਂ ਆਏ ਹੋ?
ਬਠਿੰਡੇ ਤੋਂ ਜੀ।
ਬਠਿੰਡੇ ਤੋਂ ਆਏ ਹੋਏ ਹੋ?
ਜੀ ਹਾਂ।
ਅੱਛਾ ਜੀ,
ਮੈਂ ਐਕਸ ਸਟੂਡੈਂਟ ਬੀਐਡ ਕੀਤੀ ਸੀ ਮੈਂ ਇੱਥੋਂ ਦੋ ਹਜ਼ਾਰ ਤਿੰਨ ਚ।
ਅੱਛਾ ਜੀ।
ਹਾਂਜੀ ਹਾਂ।
ਤੇ ਫਿਰ ਅੱਜ ਇੱਥੇ ਰਹੋਗੇ?
ਨਹੀਂ, ਅਸੀਂ ਵਾਪਸ ਜਾਵਾਂਗੇ। ਮੈਂ ਜਸਟ ਮਤਲਬ ਆਈ ਸੀਗੀ ਕਿ ਮੈਂ ਮਤਲਬ ਮੇਰਾ ਦਿਲ ਕੀਤਾ ਕਿ ਹਾਂ ਵੀ ਮੈਂ ਬੱਚਿਆਂ ਨਾਲ ਸਪੋਰਟ ਕਰਕੇ ਆਵਾਂ ਬੱਚਿਆਂ ਦੀ ਵੀ ਕਿੱਦਾਂ।
ਫਿਰ ਰਾਤ ਨੂੰ ਦਰਦ ਮਹਿਸੂਸ ਹੋਇਆ ਤੁਹਾਨੂੰ?
ਬਿਲਕੁਲ, ਹਾਂਜੀ ਹਾਂ।
ਕੀ ਬਾਤ ਹੈ ਜੀ। ਸੋ ਬਠਿੰਡੇ ਤੋਂ ਆਏ ਹੋਏ ਆ, ਤੇ ਬਠਿੰਡੇ ਵਾਲੇ ਤਾਂ ਵੈਸੇ ਹੀ ਕਹਿੰਦੇ ਮਾਲਵੇ ਵਾਲੇ ਬੜੇ ਅੜਬ ਹੁੰਦੇ ਆ।
ਉਹ ਕੌਮ ਦੇ ਮੁਖੜੇ ਤੇ
ਠੀਕ ਹੈ ਜੀ। ਸੋ ਮੇਰੀ ਕੋਸ਼ਿਸ਼ ਇਹੀ ਸੀ। ਅੱਛਾ, ਨੌਜਵਾਨਾਂ ਨੂੰ ਇੱਕ ਵਾਰੀ ਇਹਨਾਂ ਇਹਨਾਂ ਵੀਰਾਂ ਨੂੰ ਜ਼ਰੂਰ ਪੁੱਛੀਏ। ਬਾਈ ਕਟਿੰਗ ਨੇ, ਕਿੱਥੋਂ ਆਏ ਬਾਈ ਤੁਸੀਂ?
ਮੈਂ ਚੰਡੀਗੜ੍ਹ ਤੋਂ ਲੋਕਲ ਹੀ ਹਾਂ, ਪਿੱਛੋਂ ਗੁਰਦਾਸਪੁਰ ਏਰੀਆ। ਹਾਂਜੀ,
ਗੁਰਦਾਸਪੁਰ ਵਾਲਿਆਂ ਦੇ ਤਾਂ ਬਾਰਡਰ ਲੱਗਦਾ ਜਮਾਂ ਹੀ ਪਾਕਿਸਤਾਨ ਦਾ ਨਾਲ।
ਬਿਲਕੁਲ ਜੀ ਬਿਲਕੁਲ। ਉਹ ਉੱਥੇ ਵੀ ਜਦੋਂ ਹੜ੍ਹ ਆਏ ਸੀ, ਸਾਡੇ ਪੰਜਾਬ ਦੇ ਲੋਕਾਂ ਨੇ ਪੂਰੀ ਸਪੋਰਟ ਕੀਤੀ ਆ। ਅਸੀਂ ਗੌਰਮੈਂਟ ਵੱਲੋਂ ਕੋਈ ਸਪੋਰਟ ਉਮੀਦ ਰੱਖਦੇ ਨਹੀਂ ਕਿਸੇ ਚੀਜ਼ ਦੀ। ਅਸੀਂ ਪੰਜਾਬ ਦੇ ਲੋਕੀ, ਅਸੀਂ ਪੰਜਾਬ ਦੇ ਲੋਕਾਂ ਲਈ ਖੜਾਂਗੇ, ਅਖੀਰ ਤੱਕ ਖੜਾਂਗੇ। ਸਾਡੀ ਯੂਨੀਵਰਸਿਟੀ ਆ, ਕਿਸੇ ਦੇ ਅੰਡਰ ਆਉਣ ਹੀ ਨਹੀਂ ਦੇਣੀ ਆਪਾਂ।
ਜੀ।
ਹਾਂਜੀ।
ਸੋ ਮੈਂ ਜ਼ਰੂਰ ਇੱਧਰ ਗੱਲਬਾਤ ਕਰਨੀ ਚਾਹਾਂਗਾ।
ਸਰ ਪਲੀਜ਼ ਥੋੜ੍ਹਾ ਜਿਹਾ ਇੱਥੇ ਆਉਂਗੇ ਤੁਸੀਂ ਰੌਸ਼ਨੀ 'ਚ? ਨਾਲ ਦੀ ਨਾਲ ਤੁਹਾਨੂੰ ਸਿਚੁਏਸ਼ਨ ਵਿਖਾ ਰਹੇ ਹਾਂ, ਗੱਲਬਾਤ ਵੀ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਜੀ
ਸਤਿ ਸ਼੍ਰੀ ਅਕਾਲ ਜਨਾਬ, ਸਤਿ ਸ਼੍ਰੀ ਅਕਾਲ।
ਥੋੜ੍ਹਾ ਜਿਹਾ ਆਪਣੇ ਬਾਰੇ ਦੱਸੋ, ਤੁਸੀਂ ਇੱਥੇ ਆਏ ਹੋਏ ਹੋ ਜੀ।
ਮਾਈਸੈਲਫ ਇਕਬਾਲ ਸਿੰਘ ਸੰਧੂ, ਮੈਂ ਇਸ ਵਕਤ ਪ੍ਰਿੰਸੀਪਲ ਹਾਂ Punjab University Constituent College Nihal Singh Wala.
ਅੱਛਾ ਜੀ,
ਮੈਂ ਫੈਲੋ ਰਿਹਾ ਅਹ, ਤਿੰਨ ਟਰਮ ਮੈਂ ਟੀਚਰ ਕੰਸਟੀਚੁਐਂਸੀ ਚੋਂ, ਇੱਕ ਟਰਮ ਸੋਲਾਂ ਤੋਂ ਵੀਹ ਤੋਂ ਮੈਂ ਪ੍ਰਿੰਸੀਪਲ ਕੰਸਟੀਚੁਐਂਸੀ ਪ੍ਰਿੰਸੀਪਲ ਰਿਹਾ। ਮੇਰੀ ਫੈਮਿਲੀ 'ਚ ਦੋਨੋਂ ਮੀਆਂ ਬੀਵੀ ਅਸੀਂ ਇਕੱਠੇ ਸੈਨੇਟ ਮੈਂਬਰ ਰਹੇ ਹਾਂ, ਜੋ ਜੋ ਰੇਅਰ ਨੇ ਸਾਡੇ ਪੰਜਾਬ 'ਚ।
ਅੱਛਾ ਜੀ,
ਉਹ ਮੇਰੀ ਵਾਈਫ ਟੀਚਰ ਕੰਸਟੀਚੁਐਂਸੀ ਸਨ ਸੁਰਿੰਦਰ ਕੌਰ, ਮੈਂ ਪ੍ਰਿੰਸੀਪਲ ਕੰਸਟੀਚੁਐਂਸੀ ਸੀ, ਦੋਨੋਂ ਜਣੇ ਇਕੱਠੇ ਸੈਨੇਟ ਦੇ ਮੈਂਬਰ।
ਅੱਛਾ ਜੀ,
ਵੀਹ ਤੋਂ ਮੈਂ ਯਾਨੀ ਕਿ ਵੀਹ ਵੀਹ ਤੋਂ ਪਹਿਲਾਂ ਪਹਿਲਾਂ ਮੈਂ ਤੇ ਮੈਕਸਿਮਮ ਟਾਈਮ ਪੰਜ ਛੇ ਟਾਈਮ ਚੰਡੀਗੜ੍ਹ ਦਾ ਮੈਂਬਰ ਵੀ ਰਿਹਾ।
ਜੀ ਜੀ। ਤੇ ਅੱਜ ਇੰਨੀ ਠੰਡ ਦੇ ਬਾਵਜੂਦ ਵੀ ਤੁਸੀਂ ਆਏ ਹੋਏ ਹੋ
ਮੈਨੂੰ ਅੱਛਾ ਲੱਗਿਆ ਜੀ। ਮੇਰਾ ਵੈਸੇ ਤਾਂ ਕੱਲ੍ਹ ਨੂੰ ਮੈਂ ਇੱਕ ਮੇਰੀ ਡਿਊਟੀ ਹੈ, ਮੈਂ ਉੱਥੇ ਵੀ ਆਇਆ ਸੀ, ਪਰ ਮੈਨੂੰ ਅੱਛਾ ਇਸ ਕਰਕੇ ਵੀ ਲੱਗ ਰਿਹਾ ਵੀ ਇਹ ਬੜੀ ਜੈਨੂਅਨ ਡਿਮਾਂਡ ਹੈ ਤੇ ਡਿਮਾਂਡ ਫੁੱਲਫਿਲ ਹੋਣੀ ਚਾਹੀਦੀ। ਮੈਂ ਅਪੀਲ ਵੀ ਕਰਾਂਗਾ ਯੂਨੀਵਰਸਿਟੀ ਅਥਾਰਟੀ ਨੂੰ ਵੀ ਤੇ ਸੈਂਟਰ ਗੌਰਮੈਂਟ ਨੂੰ ਵੀ ਵੀ ਇਹ ਇਸ਼ੂ ਇੱਥੋਂ ਤਾਈਂ ਨਾ ਪਹੁੰਚੇ। ਹਾਲੇ ਵੀ ਅਸੀਂ ਉਮੀਦ ਕਰਦੇ ਹਾਂ ਸੈਂਟਰ ਸਰਕਾਰ ਤੋਂ ਵੀ, ਯੂਨੀਵਰਸਿਟੀ ਅਥਾਰਟੀ ਤੋਂ ਵੀ, ਕਿ ਬੱਚਿਆਂ ਦੇ ਐਜੂਕੇਸ਼ਨ ਲਈ ਆਉਂਦੇ ਨੇ ਬੱਚੇ, ਉਹਨਾਂ ਨੂੰ ਧਰਨਿਆਂ ਤੇ ਨਾ ਬੈਠਣਾ ਪਵੇ ਤੇ ਬੜੀ ਜੈਨੂਅਨ ਡਿਮਾਂਡ ਨੇ ਉਹਨਾਂ ਦੀ ਡਿਮਾਂਡ ਜਿਹੜੀਆਂ ਫੁੱਲਫਿਲ ਹੋਣੀਆਂ ਚਾਹੀਦੀਆਂ ਨੇ।
ਜੀ। ਤੇ ਸਰ ਜਿਹੜਾ ਅੱਜ ਅਸੀਂ ਮਾਹੌਲ ਵੇਖ ਰਹੇ ਹਾਂ, ਸਾਰੇ ਬੱਚੇ ਬੈਠੇ ਹੋਏ ਠੰਡ ਦੇ ਮੌਸਮ ਦੇ ਬਾਵਜੂਦ ਇੱਧਰ ਢਾਡੀ ਜਥੇ ਲੱਗੇ ਹੋਏ, ਇਦਾਂ ਦਾ ਮਾਹੌਲ ਤੁਸੀਂ ਪਹਿਲਾਂ ਆਪਣੀ ਉਹਦੇ ਵਿੱਚ ਦੇਖਿਆ ਹੁਣ ਤੱਕ?
ਨਹੀਂ, ਮੈਂ ਮੈਂ ਸਟੂਡੈਂਟ ਵੀ ਇਸ ਯੂਨੀਵਰਸਿਟੀ ਦਾ, ਮੈਂ ਇਸੇ ਯੂਨੀਵਰਸਿਟੀ 'ਚ ਐਕਟੀਵਿਟੀ 'ਚ ਪਾਰਟੀਸਪੇਟ ਕਰਦਾ ਰਿਹਾ, ਇੰਟਰਵਰਸਿਟੀ ਜਾ ਕੇ ਆਇਆ, ਬਾਹਰ ਵੀ ਜਾ ਕੇ ਆਇਆ। ਇਸ ਇਸ ਤਰ੍ਹਾਂ ਦਾ ਕਦੀ ਵੀ ਮਤਲਬ ਨੌਬਤ ਨਹੀਂ ਆਈ। ਮੈਂ ਕਹਿੰਦਾ ਵੀ ਇਹੋ ਜਿਹੀ ਇਹ ਸਾਡੀ ਬੜੀ ਹੈਰੀਟੇਜ ਹੈ, ਜਿਹੜੀ ਸਾਡੀ ਧਰੋਹਰ ਹੈ ਪੰਜਾਬ ਦੀ ਤੇ ਪ੍ਰੋਮੀਨੈਂਟ ਯੂਨੀਵਰਸਿਟੀ ਹੈ। ਇਹ ਵਰਲਡ ਦੀਆਂ ਯੂਨੀਵਰਸਿਟੀ ਕੀ ਏਸ਼ੀਆ ਦੀ ਤਾਂ ਹੈ ਹੀ ਪ੍ਰੋਮੀਨੈਂਟ ਯੂਨੀਵਰਸਿਟੀ।
ਜੀ ਜੀ ਜੀ
ਤੇ ਮੈਨੂੰ ਨਹੀਂ ਲੱਗਦਾ ਵੀ ਕਿਤੇ, ਚਲੋ ਪਿਛਲੇ ਕੁਝ ਸਾਲਾਂ ਤੋਂ ਪ੍ਰੋਬਲਮ ਆ ਰਹੀਆਂ, ਪਹਿਲਾਂ ਵੀ ਸੈਨੇਟ ਕਰਕੇ ਬੱਚੇ ਪਹਿਲਾਂ ਵੀ ਧਰਨੇ 'ਚ ਬੈਠੇ ਰਹੇ ਨੇ। ਮੈਂ ਜ਼ਿਆਦਾ ਮੇਰੀ ਕਿਉਂਕਿ ਮੇਰੇ ਮੈਂ ਇੱਕ ਦੂਰ ਬਹੁਤ ਹਾਂ, ਯੂਨੀਵਰਸਿਟੀ ਦਾ EMPLOYEE ਵੀ ਹਾਂ ਇਸ ਟਾਈਮ ਤੇ, ਮੇਰੀ ਇਨਵੋਲਵਮੈਂਟ ਘੱਟ ਰਹੀ ਇਸ ਪਰ ਪਰ ਜਿਹੜੀ ਜਾਇਜ਼ ਜਿਹੜੀ ਡਿਮਾਂਡ ਹੈ ਮੈਂ ਬਹੁਤ ਜਾਇਜ਼ ਹੈ, ਬਹੁਤ ਜਾਇਜ਼ ਹੈ।
ਜੀ। ਤੁਸੀਂ ਇਹਨੂੰ ਜਾਇਜ਼ ਮੰਨਦੇ ਹੋ?
ਤੇ ਮੇਰੀ ਮੈਂ ਅਥਾਰਟੀ ਨੂੰ ਅਪੀਲ ਵੀ ਕਰਦਾ ਵੀ ਜਿੰਨੀ ਜਲਦੀ ਹੋ ਇਹਦਾ ਸੋਲੂਸ਼ਨ ਨਿਕਲਦਾ, ਗੱਲ ਬੱਚਿਆਂ ਦੀ ਨੋਟੀਫਾਈ ਤੇ ਹੋਣਾ ਚਾਹੀਦਾ ਤੇ ਉਹ ਜਲਦੀ ਤੋਂ ਜਲਦੀ ਨੋਟੀਫਾਈ ਹੋਵੇ ਤਾਂ ਕਿ ਬੱਚੇ ਇਸ ਮੁਸੀਬਤ ਚੋਂ ਬਾਹਰ ਨਿਕਲ ਸਕਣ।
ਠੀਕ ਹੈ ਜੀ ਜੀ ਜੀ, ਠੀਕ ਹੈ, thank you so much sir. ਨਾਲ ਦੀ ਨਾਲ ਨਾ ਇਤਿਹਾਸ ਚੱਲ ਰਿਹਾ, ਸੋ ਮੇਰਾ ਹੁਣ ਦਿਲ ਨਹੀਂ ਕਰ ਰਿਹਾ ਕਿ ਮੈਂ ਵਿੱਚ ਬੱਚਿਆਂ ਨੂੰ ਬੱਚਿਆਂ ਦੇ ਨਾਲ ਗੱਲ ਕਰਾਂ, ਕਿਉਂਕਿ ਇਤਿਹਾਸ ਜਿਹੜਾ ਬੜਾ ਮਹਾਨ ਹੈ। ਦੋ ਮਿੰਟ ਅਸੀਂ ਇਤਿਹਾਸ ਸੁਣਦੇ ਹਾਂ, ਫਿਰ ਉਸ ਤੋਂ ਬਾਅਦ ਤੁਹਾਡੇ ਤੋਂ ਇਜਾਜ਼ਤ ਹੈ।
ਇਹ ਸੱਚ ਨਹੀਂ ਕਦੇ ਡਰਿਆ, ਨਾ ਡਰਿਆ ਨਾ ਡਰੇਗਾ, ਇਹ ਨਾ ਝੁਕਿਆ ਤੇ ਨਾ ਝੁਕੇਗਾ, ਇਹ ਤੇ ਚੜ੍ਹਦੀ ਕਲਾ ਚ ਰਿਹਾ ਤੇ ਚੜ੍ਹਦੀ ਕਲਾ ਚ ਰਹੇਗਾ। ਸੰਗਤ ਜੀ, ਸੱਚ ਕਦ ਡਰਦਾ ਕੰਧਾਂ ਤੋਂ, ਸੱਚ ਕਦ ਡਰਦਾ ਤਲਵਾਰਾਂ ਤੋਂ, ਸੱਚ ਕਦ ਡਰਦਾ ਸਮੇਂ ਦੇ ਹਾਕਮ ਤੋਂ, ਸੱਚ ਕਦ ਡਰਦਾ ਇਹ ਤੇ ਆਪਣੇ ਹੱਕਾਂ ਲਈ ਦਿੱਲੀ ਦੇ ਬਾਰਡਰਾਂ ਤੇ ਜਾ ਕੇ ਬਹਿ ਜਾਂਦਾ।
ਵਾਹ ਵਾਹ। ਹਾਂਜੀ, ਲਲਕਾਰਾਂ ਤੋਂ। ਵਾਹਿਗੁਰੂ।
ਇਹ ਤੇ ਆਪਣੇ ਹੱਕਾਂ ਲਈ ਪੰਜਾਬ University 'ਚ ਮੋਰਚੇ ਲਾ ਕੇ ਬਹਿ ਜਾਂਦਾ।
ਵਾਹਿਗੁਰੂ।
ਤੇ ਤੁਸੀਂ ਜਿੰਨੇ ਵੀ ਬੈਠੇ ਹੋ ਨਾ, ਸੱਚ ਜਾਣਿਓ ਜਾਗਦੀਆਂ ਜ਼ਮੀਰਾਂ ਵਾਲੇ ਬੈਠੇ।
ਵਾਹ ਵਾਹ।
ਵੱਡਾ ਮਾਣ, ਵੱਡਾ ਫਖਰ ਹੈ ਤੁਹਾਡੇ ਉੱਤੇ। ਤੁਸੀਂ ਖਾਲੜਾ ਸਾਹਿਬ ਦੇ ਵਾਰਸ ਬੈਠੇ ਹੋ ਤੇ ਤੁਸੀਂ ਮਾਈ ਭਾਗ ਕੌਰ ਦੀਆਂ ਵਾਰਸਾਂ ਬੈਠੀਆਂ।
ਵਾਹ ਵਾਹ।
ਜਿਨ੍ਹਾਂ ਨੂੰ ਆਪਣੇ ਹੱਕ ਲੈਣੇ ਆਉਂਦੇ ਆ ਕਿ ਦਮ ਦਿੱਤਿਆਂ ਬਾਅਦ ਨਹੀਂ ਦਮ ਮਿਲਦੇ, ਬਿਨਾਂ ਦਮਾਂ ਦੇ ਢੋਏ ਨਹੀਂ ਢੋਏ ਜਾਂਦੇ।
ਵਾਹਿਗੁਰੂ।
ਬਾਝ ਖੁਸ਼ੀ ਦੇ ਹੱਸਿਆ ਨਹੀਂ ਜਾਂਦਾ, ਰੋਣੇ ਗਮਾਂ ਦੇ ਬਾਝ ਨਹੀਂ ਗਾਂ ਬਾਝ ਨਹੀਂ ਸੀਨੇ 'ਚ ਛੇਕ ਪੈਂਦੇ, ਛੇਕਾਂ ਬਾਝ ਨਹੀਂ ਮੋਤੀ ਪਰੋਏ ਜਾਂਦੇ।
ਰੋਏ ਜਾਂਦੇ, ਵਾਹਿਗੁਰੂ।
ਸਰਫ ਦਾ ਗੁਲਾਮੀ ਦੇ ਕੌਮ ਉੱਤੋਂ ਕੌਮੀ ਅਣਖ ਦੇ ਬਾਝ ਨਹੀਂ ਧੋਏ ਜਾਂਦੇ। ਤੇ ਅੱਜ ਇਹਨਾਂ ਵਿਦਿਆਰਥੀ ਵੀਰਾਂ ਨੇ ਜੋ ਸਾਡੇ ਜਥੇ ਨੂੰ ਹੁਕਮ ਲਾਇਆ ਨਾ, ਮੇਰੇ ਤੋਂ ਪਹਿਲਾਂ ਕੌਮ ਦਾ ਮਹਾਨ ਸਤਿਕਾਰਿਆ ਹੋਇਆ ਕਵੀਸ਼ਰੀ ਜਥਾ ਪ੍ਰਿਤਪਾਲ ਸਿੰਘ ਜੀ ਬਰਗਾੜੀ, ਉਹਨਾਂ ਵੀ ਚੜ੍ਹਦੀ ਕਲਾ ਦੀਆਂ ਵਾਰਾਂ ਆਪ ਜੀ ਨੂੰ ਸਰਵਣ ਕਰਵਾਈਆਂ। ਅਸਲ 'ਚ ਢਾਡੀਆਂ ਦਾ ਕੰਮ ਹੈ ਵੀਰ ਰਸ ਪੈਦਾ ਕਰਨਾ, ਸੁੱਤੀ ਹੋਈ ਕੌਮ ਨੂੰ ਜਗਾਉਣਾ। ਮਰਦ ਕਹਿੰਦੇ ਉੱਚੇ ਕੂਕੇ ਬਾਦਾ ਗਾਵੇ ਯੋਧਾ ਦਾ ਵਿਚਾਰ, ਕਹਿੰਦੇ ਢਾਡੀ ਵਾਰਾਂ ਉੱਚੀ ਸੁਰਾਂ 'ਚ ਗਾਇਓ। ਜਦੋਂ ਤੁਸੀਂ ਵਾਰਾਂ ਗਾਓਗੇ, ਜਿਹੜਾ ਨਾੜਾਂ ਵਿੱਚ ਜੰਮਿਆ ਲਹੂ ਹੈ ਤੁਸੀਂ ਪਿਘਲਾਓ। ਬੇਸ਼ੱਕ ਠੰਡ ਆ ਰਹੀ ਆ, ਪਰ ਢਾਡੀਆਂ ਨੇ ਵੀਰ ਰਸ ਪੈਦਾ ਕਰਨਾ। ਪਹਿਲੇ ਢਾਡੀ ਬਾਬਾ ਨੱਥਾ ਤੇ ਅਬਦੁੱਲਾ ਜੀ ਜਦੋਂ ਗੁਰੂ ਹਰਗੋਬਿੰਦ ਸਾਹਿਬ ਦੇ ਦੀਵਾਨ ਦੇ ਵਿੱਚ ਆਏ ਨਾ, ਆ ਕੇ ਉਹਨੇ ਮੱਥਾ ਟੇਕਿਆ ਤੇ ਸਾਜ਼ ਸੁਰ ਕਰਨ, ਬਹੁਤ ਚੜ੍ਹਦੀ ਕਲਾ ਵਾਲੀਆਂ ਰੂਹਾਂ ਬੈਠੀ, ਜਿਨ੍ਹਾਂ ਨੂੰ ਵੇਖ ਕੇ ਨਾ ਮੈਨੂੰ ਕੌਮੀ ਯੋਧੇ ਚੇਤੇ ਆ ਜਾਂਦੇ ਆ, ਜਿਨ੍ਹਾਂ ਨੇ ਪੰਜਾਬ ਦੇ ਹੱਕਾਂ ਦੀ ਲੜਾਈ ਲੜੀ ਤੇ ਅੱਜ ਵੀ ਲੜ ਰਹੇ ਆ। ਉਹ ਰੂਹਾਂ ਗਈਆਂ ਕਿਤੇ ਨਹੀਂ, ਉਹ ਦੀਪ ਅੱਜ ਵੀ ਜਗ ਰਹੇ ਆ, ਨੌਜਵਾਨੀ ਅੱਜ ਵੀ ਜਾਗ ਰਹੀ ਆ। ਠੰਡੇ ਠਾਰ ਬੰਦਿਆਂ ਨੂੰ ਦੱਬ ਲੈਂਦੇ ਲੋਕੀ ਇੱਥੇ।
ਵਾਹ ਵਾਹ।
ਜੋ ਦਾਅਵਾ ਹਰ ਕੋਈ ਕਰਦਾ ਏ ਟਾਮੀ ਟਾਮੀ ਮਾਂ ਜੰਮੇ ਯੋਧਾ ਸੂਰਬੀਰ ਇੱਥੇ,
ਚੰਨ ਉੱਤੇ ਜਾਣ ਦਾ, ਜਿਹੜਾ ਸੂਰਜ ਦੀ ਅੱਖ ਵਿੱਚ ਅੱਖ ਪਾਉਣੀ ਜਾਣਦਾ।
ਕਿ ਅਕਾਲ ਉਹਨਾਂ ਕਾਲ ਹੁੰਦਾ ਕੀਤਾ ਵਸ ਕਰ ਧਰਮ ਦੀ ਦੁਨੀਆ 'ਚ ਅੱਤ ਜਾਣਾ ਹੁੰਦਾ, ਕੁਝ ਕੁ ਸਿਰਾਂ ਨੂੰ ਹੁੰਦਾ ਵਰਦਾਨ ਧੁਰੋਂ ਆਇਆ, ਉਹ ਨਹੀਂ ਝੁਕਣਾ ਨਹੀਂ ਹੁੰਦਾ, ਲੱਥ ਜਾਣਾ ਹੁੰਦਾ ਏ।
ਅੱਤ ਜਾਣਾ ਹੁੰਦਾ ਏ। ਉਹ ਨਹੀਂ
ਉਹ ਨਹੀਂ ਝੁਕਣਾ ਨਹੀਂ ਹੁੰਦਾ, ਉਹ ਨਹੀਂ ਲੱਥ ਜਾਣਾ ਹੁੰਦਾ।
ਵਾਹ ਬਈ ਵਾਹ।
ਸੰਗਤ ਜੀ, ਆਸਣ ਤਵੀਆਂ ਤੇ ਲਾਉਣਾ, ਉੱਤੇ ਰੇਤ ਪਵਾਉਣਾ, ਤੇਰਾ ਭਾਣਾ ਮਿੱਠਾ ਲਾਗੇ ਗਾਉਣਾ ਸੌਖਾ, ਡੁੱਬਦਾ ਧਰਮ ਬਚਾਉਣ ਲਈ ਹੁੰਦੇ ਜ਼ੁਲਮਾਂ ਨੂੰ ਠੱਲ ਪਾਉਣ ਲਈ ਵਿੱਚ ਚਾਂਦਨੀ ਚੌਂਕ ਦਿੱਲੀ ਦੇ ਸੀਸ ਕਟਵਾਉਣਾ ਸੌਖਾ ਨਹੀਂ।
ਗਾਉਣਾ ਸੌਖਾ ਨਹੀਂ। ਵਾਹ ਵਾਹ।
ਸੰਗਤ ਜੀ, ਚਮਕੌਰ ਦੀ ਗੜੀ ਵਿੱਚ
ਹੋ ਤੀਰਾਂ ਦੀ ਲੱਗੀ ਝੜੀ ਵਿੱਚ
ਸਵਾ ਲੱਖ ਨਾਲ ਕੱਲੇ ਦਾ ਟਕਰਾਉਣਾ ਸੌਖਾ ਨਹੀਂ। ਉਮਰ ਸੱਤ ਤੇ ਨੌ ਸਾਲ ਦੀ, ਠੰਡੀ ਰੁੱਤ ਸਿਆਲ ਦੀ, ਸਰਹੰਦ ਦੀਆਂ ਖੁੰਨੀ ਕੰਧਾਂ ਵਿੱਚ ਆਪਾ ਚਣਵਾਉਣਾ ਸੌਖਾ ਨਹੀਂ। ਜੋ ਚਰਖੜੀਆਂ ਤੇ ਚੜ੍ਹਦੇ ਨੇ,
ਜੋ ਬਿਨਾਂ ਸੀਸ ਤੋਂ ਲੜਦੇ ਨੇ,
ਜੋ ਜੰਡਾਂ ਨਾਲ ਬਦਨ ਛੱਡਦੇ ਨੇ, ਜੋ ਬਿਨਾਂ ਸੀਸ ਤੋਂ ਲੜਦੇ ਨੇ, ਵਿਦਿਆਰਥੀ ਵੀਰੋ, ਕਿਸੇ ਨੇ ਬਹਾਦਰ ਕੌਮਾਂ ਦੀ ਲਿਸਟ ਬਣਾਈ, ਉਹਦੇ ਵਿੱਚ ਪਹਿਲੇ ਨੰਬਰ ਤੇ ਨਾਂ ਲਿਖਤਾ ਮਰਹੱਟਿਆਂ ਦਾ, ਕਿ ਮਰਹੱਟਾ ਕੌਮ ਉਹ ਕੌਮ ਆ ਜਿਹੜੀ ਮਰ ਕੇ ਹੀ ਮੈਦਾਨੇ ਜੰਗ ਤੋਂ ਪਿੱਛੇ ਹਟਦੀ ਆ, ਤਾਂ ਕਰਕੇ ਉਹਨਾਂ ਨੂੰ ਮਰਹੱਟੇ ਆਖਿਆ ਜਾਂਦਾ।
ਹਾਂਜੀ, ਵਾਹਿਗੁਰੂ।
ਤੇ ਫਿਰ ਕੋਈ ਸ਼ਬੀਰ ਸਿੰਘ ਵਰਗਾ ਨਾ ਚੜ੍ਹਦੀ ਕਲਾ ਵਾਲਾ ਮਿਲਿਆ, ਉਹ ਕਹਿੰਦਾ ਕੱਟ ਦੇ ਨਾਮ ਮਰਹੱਟਿਆਂ ਦਾ ਇੱਥੇ ਨਾਮ ਲਿਖਦੇ ਗੁਰੂ ਗੋਬਿੰਦ ਸਿੰਘ ਦੇ ਖਾਲਸੇ। ਤੂੰ ਦੇ ਕਹਿੰਦਾ ਓਏ ਮਰਹੱਟਾ ਕੌਮ ਉਹ ਕੌਮ ਹੈ ਜਿਹੜੀ ਮਰ ਕੇ ਮੈਦਾਨੇ ਜੰਗ ਤੋਂ ਪਿੱਛੇ ਹਟਦੀ ਹੈ। ਕਹਿੰਦਾ ਪੜ੍ਹ ਲਈ ਖਾਲਸੇ ਦਾ ਇਤਿਹਾਸ, ਉਹ ਤੇ ਮਰ ਕੇ ਵੀ ਨਹੀਂ ਹਟਦੇ, ਉਹ ਤੇ ਮਰੇ ਹੋਏ ਵੀ ਲੜੀ ਜਾਂਦੇ ਆ।
ਹਾਂ, ਵਾਹ ਵਾਹ।
ਅਮਰ ਸ਼ਹੀਦ ਧੰਨ ਬਾਬਾ ਦੀਪ ਸਿੰਘ ਜੀ ਸੀਸ ਤੋਂ ਅਲੱਗ ਹੋ ਜਾਂਦੇ ਆ, ਪਰ ਫਿਰ ਵੀ ਖੰਡਾ ਖੜਕਾਈ ਜਾਂਦੇ।
ਸੱਚ ਹੈ।
ਨਾਲੇ ਦੱਸਦੇ ਆ ਕਿ ਖੰਡੇ ਨੂੰ ਹੱਥ ਵੈਰੀ ਨੂੰ ਨੱਥ ਯੋਧੇ
ਯੋਧੇ ਵਿੱਚ ਮੈਦਾਨ ਦੇ ਪਾ ਲੈਂਦੇ,
ਅਣਖਾਂ ਗੈਰਤਾਂ ਦੇ ਕਿੱਸੇ ਆਮ ਸਾਡੇ ਲੋਕੀ ਐਵੇਂ ਨਹੀਂ ਇਹ ਸਰਦਾਰੀਆਂ ਬੜੇ ਮਹਿੰਗੇ ਭਾਅ ਨਾਲ ਮਿਲੀਆਂ।
ਸਾਨੂੰ ਸਰਦਾਰ ਕਹਿੰਦੇ। ਸੱਚ ਹੈ।
ਤੇ ਅੱਜ ਵੀ ਵਿਸ਼ਵ ਦੇ ਕਿਸੇ ਕੋਨੇ 'ਤੇ ਚਲੇ ਜਾਓ, ਵੱਖਰੀ ਪਛਾਣ ਹੈ ਸਾਡੀ। ਸਾਡਾ ਮੂੰਹ ਮੁਹੰਦਰਾ ਵੱਖਰਾ ਏ, ਸਾਡਾ ਰੂਪ ਵੱਖਰਾ, ਸਾਡਾ ਸਾਡਾ ਜ਼ਿੰਦਗੀ ਜੀਣ ਦਾ ਕਿਸੇ ਕੌਮ ਦੇ ਨਾਲ ਨਹੀਂ ਮੇਲ ਖਾਂਦਾ ਤੁਰਿਆ ਆਉਂਦਾ ਹੈ।
ਰੰਗ ਵੱਖਰਾ, ਉਹ ਢੰਗ ਵੱਖਰਾ, ਸਾਡਾ ਪ੍ਰਸੰਗ ਵੱਖਰਾ।
ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਮਸੰਦਾਂ ਨੇ ਕਿਹਾ ਨਾ ਔਰੰਗਜ਼ੇਬ ਦਾ ਐਲਾਨ ਹੈ ਸੰਗੀਤ ਦੇ ਉੱਤੇ ਪਾਬੰਦੀ ਹੈ, ਤੇ ਮਹਾਰਾਜ ਕਹਿੰਦੇ ਓਏ ਅਸੀਂ ਔਰੰਗਜ਼ੇਬ ਦੇ ਅਧੀਨ ਨਹੀਂ, ਅਸੀਂ ਹਾਂ ਅਕਾਲ ਦੇ ਪੁਜਾਰੀ।
ਸੱਚ ਹੈ।
ਗੁਲਾਮੀ ਵਰਗੀ ਲਾਹਨਤ ਕੋਈ ਨਹੀਂ, ਸੁਤੰਤਰਤਾ ਵਰਗੀ ਸ਼ਾਨ ਕੋਈ ਨਹੀਂ। ਆਜ਼ਾਦੀ ਵਿੱਚ ਕਿਸੇ ਦੇ ਦਿਲ ਨੂੰ ਤੰਗੀ ਨਹੀਂ ਹੁੰਦੀ, ਗੁਲਾਮੀ ਖੁਸ਼ੀ ਦੇ ਰੰਗਾਂ 'ਚ ਰੰਗੀ ਨਹੀਂ ਹੁੰਦੀ।
ਹੁੰਦੀ।
ਵਤਨ ਦੇ ਆਸ਼ਿਕਾਂ ਨੇ ਇਸ ਗੱਲ ਨੂੰ ਸਿੱਧ ਕੀਤਾ ਹੈ ਕਿ ਗੁਲਾਮੀ ਦੇ ਯਾਰੋ ਰੱਬ ਦੀ ਵੀ ਚੰਗੀ।
ਸਿੱਧ ਕੀਤਾ ਜੀ ਰੱਬ ਦੀ ਵੀ ਚੰਗੀ ਨਹੀਂ ਹੁੰਦੀ।
ਮੈਂ ਸ਼ੁਰੂਆਤ ਕੀਤੀ ਸੀ, ਢਾਡੀਆਂ ਨੇ ਸਾਜ਼ ਸੁਰ ਕੀਤੇ, ਮਰਦ ਕਹਿੰਦੇ ਢਾਡੀ ਵਾਰਾਂ ਉੱਚੀ ਸੁਰਾਂ 'ਚ ਗਾਏ। ਉਹਨਾਂ ਨੇ ਟੰਗ ਕੇ ਸਰੰਗੀ ਦੀਆਂ ਧਾਰਾਂ ਉੱਚੀ ਸੁਰਾਂ 'ਚ ਗਾਈਆਂ ਵਾਰਾਂ, ਦੋ ਤਲਵਾਰਾਂ ਵੱਧੀਆਂ, ਇੱਕ ਮੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ,
ਇੱਕ ਪੀਰੀ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਗੜ ਬਾਜਾ ਬਲਖ ਬਖੀਰ ਦੀ,
ਹਿੰਮਤ ਬਾਹਾਂ ਕੋਟ ਨਾਲ ਸਿਪਾਹੀ ਨੀਲ ਨਾਲ ਮਰ ਦੁਸ਼ਟਾਂ ਕਰੇ ਸਾਹਿਬਾ ਪੱਗ ਤੇਰੀ ਪੱਗ ਕਹਿੰਦੇ ਆ ਤਾਜ ਨੂੰ, ਕਹਿੰਦੇ ਮਹਾਰਾਜ ਤਾਜ ਤੁਹਾਡਾ ਜਹਾਂਗੀਰ ਦਾ ਕਾਹਦਾ ਤਾਜ?
ਤਗੀਰ ਜੀ। ਕੀ ਜਹਾਂਗੀਰ ਦੀ।
ਤੁਸੀਂ ਉਹਨਾਂ ਦੇ ਵਾਰਸ ਬੈਠੇ ਹੋ ਜਿਨ੍ਹਾਂ ਅੱਠਾਂ ਮਹੀਨਿਆਂ ਅੰਦਰ ਅੰਮ੍ਰਿਤਸਰ ਪੁਤਲੀ ਘਰ ਚੌਂਕ ਦੇ ਵਿੱਚ ਅਬਦਾਲੀ ਲਿਆ ਕੇ ਮੈਦਾਨੇ ਜੰਗ ਦੇ ਵਿੱਚ ਸੁੱਟਿਆ ਸੀ। ਵਾਹ ਬਈ ਵਾਹ। ਤੇ ਭੱਜਿਆ ਜਾਂਦਾ ਸੀ ਅਬਦਾਲੀ। ਜੱਸਾ ਸਿੰਘ ਆਹਲੂਵਾਲੀਏ ਨੇ ਲ ਲ ਲ ਕੇ ਗਿਆ ਸੀ, ਕਿੱਥੇ ਚੱਲਿਆ ਕਾਬਲ ਦਿਆ ਕੁੱਤਿਆ, ਤੈਨੂੰ ਗੁਰੂ ਗੋਬਿੰਦ ਸਿੰਘ ਦਾ ਲਾਲ ਮੰਗਾ। ਤੇ ਤੁਸੀਂ ਉਹਨਾਂ ਦੇ ਵਾਸੀ ਹੋ ਜਿਨ੍ਹਾਂ ਦੇ ਚਾਰ ਸਾਲਾਂ ਦੇ ਪੁੱਤ ਦਾ ਕਲੇਜਾ ਕੱਢ ਕੇ ਮੂੰਹ ਦੇ ਵਿੱਚ ਤੁੰਨਿਆ ਹੋਇਆ।
ਵੱਡੀਆਂ ਸ਼ਹਾਦਤਾਂ ਸਾਡੇ ਸਾਹਮਣੇ ਆ, ਵੱਡੇ ਇਤਿਹਾਸ ਸਾਡੇ ਸਾਹਮਣੇ ਆ। ਫਾਂਸੀ ਤੇ ਯੋਧੇ ਚੜ੍ਹਦੇ ਆ ਤੇ ਬਾਪੂ ਖੁਸ਼ੀ ਦੇ ਵਿੱਚ ਪੰਜ ਪੰਜ ਜੈਕਾਰੇ ਗਜਾਉਂਦੇ ਆ। ਤੁਸੀਂ ਉਹਨਾਂ ਦੇ ਵਾਰਸ ਬੈਠੇ ਤੇ ਆਓ ਇੱਕ ਨਗਮਾ ਨਾ ਜੋ ਮੈਨੂੰ ਵੀਰਾਂ ਵੱਲੋਂ ਹੁਕਮ ਸੀ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ। ਬੁੱਲੇ ਸ਼ਾਹ ਕਹਿੰਦਾ, ਹੋਇਆ ਜੇ ਇਜ਼ਹਾਰ ਨਾ ਹੁੰਦਾ, ਅੱਖੀਆਂ ਜੋ ਕੁਝ ਵੇਖ ਰਹੀਆਂ ਨੇ ਐਸਾ ਕੋਈ ਪਸਾਰ ਨਾ ਹੁੰਦਾ, ਨਾ ਮੰਦਰਾਂ ਵਿੱਚ ਟੱਲ ਖੜਕਦੇ, ਪੂਜਾ ਲਈ ਕੋਈ ਤਿਆਰ ਨਾ ਹੁੰਦਾ, ਨਾ ਹੁੰਦਾ ਕੋਈ ਰਾਮ ਉਪਾਸ਼ਕ, ਜਪਦਾ ਕੋਈ ਮੁਰਾਰ ਨਾ ਹੁੰਦਾ, ਨਾ ਹੁੰਦੇ ਇੱਥੇ ਜਗਰਾਤੇ ਮਾਤਾ ਦਾ ਸੁੰਨਤ ਸਭ ਦੀ ਕੀਤੀ ਸੀ ਹੋਣੀ ਜੰਝੂਆਂ ਦਾ ਜੇ ਗੁਰੂ ਤੇਗ ਬਹਾਦਰ ਅਵਤਾਰ ਨਾ ਹੁੰਦਾ, ਹਿੰਦ ਦਾ ਬੇੜਾ ਹੀ ਨਾ ਪਾਰ संगत जी, ये तख्त और जंजू कायम है एक रहमत कादर का सदका, ये पर्दे और पर्दे कायम है
ਦਰਬਾਰ ਨਾ ਹੁੰਦਾ, ਗਲ ਹਾਰ ਨਾ ਹੁੰਦਾ, ਬੇੜਾ ਪਾਰ ਨਾ ਹੁੰਦਾ। एक धर्म की चादर का सदका।
कोई माने या ना माने, पर दिल्ली अब तक बोल रही, मंदिरों के झंडे झूल रहे,
गुरु तेग बहादुर का सदका।
ਗੁਰੂ ਤੇਗ ਬਹਾਦਰ ਸਾਹਿਬ ਕਵੀ ਸੈਨਾ ਪਾਜੀ ਨੇ ਲਿਖਿਆ, ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਇੱਥੇ ਕਹੀ ਜਾਂਦੇ ਹਿੰਦ ਦੀ ਚਾਦਰ ਨਹੀਂ ਓਏ, ਹਿੰਦ ਦੀ ਚਾਦਰ ਨਹੀਂ, ਉਹਨੇ ਸ੍ਰਿਸ਼ਟੀ ਦੀ ਚਾਦਰ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਨੇ ਇੱਕ ਡੁੱਬਦਾ ਹੋਇਆ ਧਰਮ ਬਚਾਇਆ। ਤਿਲਕ ਜੰਜੂ ਤੇ ਖਤਰਾ ਬਣਿਆ, ਕਸ਼ਮੀਰ ਦੇ ਪੰਡਤ ਅਨੰਦਪੁਰ ਸਾਹਿਬ ਆਏ, ਆ ਕੇ ਫਰਿਆਦ ਕੀਤੀ, ਛੱਡ ਕੇ ਆਪਣੇ ਪਰਿਵਾਰ ਨੂੰ ਦਿੱਲੀ ਵੱਲ ਚਾਲੇ ਪਾਏ ਗੁਰੂ ਤੇਗ ਬਹਾਦਰ ਸਾਹਿਬ ਨੇ। ਆਗਰੇ ਤੋਂ ਗ੍ਰਿਫਤਾਰੀ ਦਿੱਤੀ, ਕਿਉਂਕਿ ਜੇ ਮੈਂ ਪੂਰਾ ਇਤਿਹਾਸ ਕਹਿਣ ਲੱਗਾ ਦੋ ਤਿੰਨ ਘੰਟੇ ਜੇ ਸੰਖੇਪ ਦੇ ਵਿੱਚ ਵੀ ਕਹੀਏ ਤਾਂ ਵੀ ਚਾਹੀਦੇ ਆ। ਕੌਮ ਦੇ ਢਾਡੀ ਬੈਠੇ ਨੇ, ਗਿਆਨੀ ਜਗਜੀਤ ਸਿੰਘ ਜੀ ਆ ਨੇੜੇ ਹੀ ਇਹਨਾਂ ਦਾ ਨਗਰ, ਇਹ ਵੀ ਚੜ੍ਹਦੀ ਕਲਾ ਵਾਲੇ ਨੇ। ਅੱਜ ਇਹ ਵੀ ਅੰਮ੍ਰਿਤਸਰ ਹਾਜ਼ਰੀ ਭਰ ਕੇ ਐਨ ਗੱਡੀ ਭਜਾ ਕੇ ਲੈ ਕੇ ਆਏ। ਕਹਿੰਦੇ ਵੀ ਯੂਨੀਵਰਸਿਟੀ ਹਾਜ਼ਰੀ ਭਰਨੀ ਆ, ਇਹਨਾਂ ਭਰਾਵਾਂ ਤੇ ਵੱਡਾ ਮਾਣ ਹੈ। ਸੰਗਤ ਜੀ, ਮਹਾਰਾਜ ਜੀ ਆਗਰੇ ਦੀ ਧਰਤੀ ਤੋਂ ਆਪਣੀ ਗ੍ਰਿਫਤਾਰੀ ਦਿੰਦੇ ਆ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਲਿਖਿਆ ਨਾ, ਤੇਗ ਬਹਾਦਰ ਸਿਮਰੀਐ ਘਰ ਨੌ ਨਿਧਿ ਆਵੇ ਧਾਏ, ਸਭ ਥਾਈਂ ਹੋਏ ਸਹਾਇ।
ਸ਼੍ਰੀ ਹਰਿ ਕ੍ਰਿਸ਼ਨ ਧਿਆਏ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਏ।
ਮੀਰੀ ਪੀਰੀ ਦੇ ਮਾਲਕ ਦਾ ਬੇੜਾ ਹੈ ਰੁਸ਼ਨਾਇਆ, ਕਰਮਾਂ ਵਾਲੀ ਮਾਂ ਨਾਨਕੀ ਜਿਸ ਦੀ ਕੁੱਖੋਂ ਜਾਇਆ। ਮੀਰੀ ਪੀਰੀ ਦੇ ਮਾਲਕ ਦਾ ਬੇੜਾ ਹੈ ਰੁਸ਼ਨਾਇਆ, ਕਰਮਾਂ ਵਾਲੀ ਮਾਂ ਨਾਨਕੀ ਜਿਸ ਦੀ ਕੁੱਖੋਂ ਜਾਇਆ, ਕਰਮਾਂ ਵਾਲੀ ਮਾਂ ਨਾਨਕੀ ਜਿਸ ਦੀ ਕੁੱਖੋਂ ਜਾਇਆ। ਅੰਮ੍ਰਿਤਸਰ ਦੀ ਧਰਤੀ ਦੇ, ਅੰਮ੍ਰਿਤਸਰ ਦੀ ਧਰਤੀ ਤੇ ਤੁਸਾਂ ਸੁੱਤੇ ਭਾਗ ਜਗਾਏ। ਤੇਗ ਬਹਾਦਰ ਸਿਮਰਿਐ ਕਰ ਲੋ ਨਿਤ ਆਵੇ ਧਾਏ। ਤੇਗ ਬਹਾਦਰ ਸਿਮਰਿਐ ਕਰ ਲੋ ਨਿਤ ਆਵੇ ਧਾਏ।